ਪਿਛਲੇ ਦਿਨੀਂ ਚੰਨੂਆ ਰੋਡ ਬਾਘਾ ਪੁਰਾਣਾ ਤੋਂ ਇੱਕ ਕਰਿਆਨੇ ਦੁਕਾਨ ਤੋਂ ਲੁੱਟ ਹੋਈ ਸੀ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਟੀਮਾਂ ਬਣਾ ਕੇ ਕਾਰਵਾਈ ਕਰਦਿਆਂ ਹੋਇਆਂ ਅੱਜ ਲੁਟੇਰੇ ਨੂੰ ਕਾਬੂ ਕਰ ਲਿਆ ਗਿਆ। ਇਸ ਸੰਬੰਧੀ ਥਾਣਾ ਮੁਖੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ, ਕੀ ਕਹਿਣਾ ਹੈ ਉਹਨਾਂ ਦਾ। ਇੰਸਪੈਕਟਰ ਸਾਹਿਬ ਵੱਲੋਂ ਪ੍ਰੈਸ ਕਾਨਫਰੰਸ ਸੱਦੀ ਗਈ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਆ?
ਇਹ ਸਾਡੇ ਬਾਘਾ ਪੁਰਾਣਾ ਵਿਖੇ ਜੋ ਮਿਤੀ 10/12/24 ਨੂੰ ਇੱਕ ਵਾਰਦਾਤ ਹੋਈ ਸੀ, ਜੋ ਲੁੱਟ ਦੇ ਅੰਜਾਮ ਦਿੱਤਾ ਗਿਆ ਸੀਗਾ। ਦੋ ਸ਼ਖਸ ਵੱਲੋਂ ਪਿਸਤੌਲ ਦੀ ਨੋਕ ਤੇ ਦਿਖਾ ਕੇ, ਜਿਹੜਾ ਖਿਡੌਣਾ ਪਿਸਤੌਲ ਸੀਗਾ ਉਹ ਦਿਖਾ ਕੇ ਕੁਝ ਲੁੱਟ ਕੀਤੀ ਗਈ ਸੀ ਦੁਕਾਨ ਦੇ ਵਿੱਚ ਵੜ ਕੇ। ਸੋ ਉਸ ਨੂੰ ਮਾਨਯੋਗ ਸਾਡੇ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਬੜਾ ਸਖਤ ਐਕਸ਼ਨ ਲੈਂਦੇ ਹੋਏ, ਸਾਡੇ ਮਾਨਯੋਗ ਡੀਐਸਪੀ ਸਾਹਿਬ ਬਾਘਾ ਪੁਰਾਣਾ ਦੀ ਰਹਿਨੁਮਾਈ ਹੇਠ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਕਾਰਵਾਈ ਅੱਗੇ ਵਧਾਉਂਦੇ ਹੋਏ ਲਈ ਕਿਹਾ ਗਿਆ, ਅਸੀਂ ਤੁਰੰਤ ਐਫਆਈਆਰ ਦਰਜ ਕੀਤੀ। ਐਫਆਈਆਰ ਦਰਜ ਕਰਨ ਤੋਂ ਬਾਅਦ ਅਸੀਂ ਮੁਲਜ਼ਮਾਂ ਦੀ ਭਾਲ ਕੀਤੀ ਗਈ। ਸੋ ਸੀਸੀਟੀਵੀ ਫੁਟੇਜ ਨੂੰ ਖੰਗਾਲਦੇ ਹੋਏ ਅਤੇ ਹੋਰ ਟੈਕਨੀਕਲ ਵੇ ਦੇ ਨਾਲ ਅਸੀਂ ਅੱਜ ਇੱਕ ਜਿਹੜਾ ਹਰਜਿੰਦਰ ਸਿੰਘ ਮੁਲਜ਼ਮ ਹੈ ਹੈਪੀ ਨਾਮ ਦਾ, ਅਸੀਂ ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਸ ਦੇ ਕੋਲੋਂ ਜਿਹੜੇ ਪੈਸੇ ਵੀ ਨੇ ਉਹ ਕੁਝ ਬਰਾਮਦ ਕਰਾ ਲਏ ਗਏ ਹਨ ਅਤੇ ਇਸ ਦੇ ਉੱਪਰ ਪਹਿਲਾਂ ਵੀ ਇੱਕ ਜਿਹੜਾ ਮੁਕੱਦਮਾ ਚੋਰੀ ਦਾ ਦਰਜ ਹੈ। ਇਹ ਜਿਹੜੇ ਵਾਰ-ਵਾਰ ਇਹ ਇਸ ਤਰ੍ਹਾਂ ਲੁੱਟਾਂ ਖੋਹਾਂ ਕਰਨ ਦੇ ਆਦੀ ਹਨ, ਇਹਨਾਂ ਦੇ ਖਿਲਾਫ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਸਖਤ ਤੋਂ ਸਖਤ ਜਿਹੜਾ ਐਕਸ਼ਨ ਕਰ ਰਹੇ ਹਾਂ। ਜਿਹੜੇ ਦੁਕਾਨਦਾਰ ਨੇ, ਉਹ ਬੜੇ ਵਾਰ ਇਹ ਹੁੰਦਾ ਹੈ ਕਿ ਉਹ ਜਿਹੜੀ ਐਫਆਈਆਰ ਦਰਜ ਕਰਾਉਣ ਤੋਂ ਗੁਰੇਜ਼ ਕਰਦੇ ਹਨ। ਸੋ ਸਾਡੀ ਉਹਨਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਸਾਨੂੰ ਨਾਲ ਦੀ ਨਾਲ ਤੁਰੰਤ ਦੱਸਿਆ ਕਰੋ, ਤਾਂ ਜੋ ਕਿ ਇਸ ਤਰ੍ਹਾਂ ਉਹਨਾਂ ਦੇ ਖਿਲਾਫ ਜਿਹੜਾ ਤੁਰੰਤ ਐਕਸ਼ਨ ਲਿਆ ਜਾ ਸਕੇ।
ਇਹਦੇ ਵਿੱਚ ਇੰਸਪੈਕਟਰ ਸਾਹਿਬ, ਹੋਰ ਬੰਦੇ ਵੀ ਸ਼ਾਮਲ ਹੈਗੇ ਆ ਜੀ ਘਟਨਾ 'ਚ?
ਹਾਂਜੀ, ਇਹਦੇ ਵਿੱਚ ਜਿਹੜੇ ਦੋ ਬੰਦੇ ਸੀਗੇ, ਅਸੀਂ ਉਹ ਆਇਡੈਂਟੀਫਾਈ ਕਰ ਲਏ ਹੈ। ਇੱਕ ਜਾਨੂ ਨਾਮ ਦਾ ਜਿਹੜਾ ਹੈਗਾ, ਉਹ ਇੱਥੇ ਕਾਫੀ ਵਾਰਦਾਤਾਂ ਕਰਦਾ ਹੈ ਅਤੇ ਇੱਕ ਜਿਹੜਾ ਹੈਪੀ ਨਾਮ ਦਾ ਸੀਗਾ ਸ਼ਖਸ, ਇਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ ਅਤੇ ਅੱਜ ਇਹਦੀ ਅਸੀਂ ਗ੍ਰਿਫਤਾਰੀ ਪਾ ਲਈ ਹੈ।
ਇਹਦੇ
ਕਿਹੜੀਆਂ ਧਾਰਾਵਾਂ ਦੇ ਅਧੀਨ ਪਰਚਾ ਦਰਜ ਕੀਤਾ ਗਿਆ ਜੀ?
ਇਹਦੇ 308 ਵਗੈਰਾ, 329 ਵਗੈਰਾ ਦੇ ਧਾਰਾ ਦੇ ਅਧੀਨ, ਜਿਹੜੀ ਲੁੱਟ ਦੀ ਨੀਅਤ ਨਾਲ ਇਹ ਦੁਕਾਨ ਦੇ ਵਿੱਚ ਆਏ ਸੀਗੇ, ਉਸ ਧਾਰਾ ਦੇ ਅਧੀਨ ਅਸੀਂ ਐਫਆਈਆਰ ਨੰਬਰ 288 ਮਿਤੀ 10/12/24 ਨੂੰ ਅਸੀਂ ਦਰਜ ਰਜਿਸਟਰ ਥਾਣਾ ਬਾਘਾ ਪੁਰਾਣਾ ਵਿਖੇ ਕਰ ਲਈ ਸੀ।
ਇੰਸਪੈਕਟਰ, ਹੋਰ ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ ਇਸ ਸੰਬੰਧ ਵਿੱਚ?
ਮੈਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜਿੱਥੇ ਵੀ ਕਿਤੇ ਇਹੋ ਜਿਹੀ ਕੋਈ ਵਾਰਦਾਤ ਨੂੰ ਕੋਈ ਅੰਜਾਮ ਦਿੰਦਾ ਹੈ ਤਾਂ ਸਾਨੂੰ ਤੁਰੰਤ ਜਿਹੜਾ ਸੂਚਿਤ ਕੀਤਾ ਜਾਵੇ, ਤਾਂ ਜੋ ਕਿ ਅਸੀਂ ਮੌਕੇ ਤੇ ਜਾ ਕੇ ਨਾਲ ਦੀ ਨਾਲ ਅਸੀਂ ਕਾਰਵਾਈ ਕਰ ਸਕੀਏ। ਅਤੇ ਸਾਡੇ ਜਿਹੜੇ ਪੀਸੀਆਰ ਨੇ ਉਹ ਹਮੇਸ਼ਾ ਤਤਪਰ ਅਲਰਟ ਰਹਿੰਦੇ ਹਨ। ਪੀਸੀਆਰ ਵਾਲਿਆਂ ਦਾ ਵੀ ਜਿਹੜਾ ਅਸੀਂ ਇੱਕ ਦੂਜੇ ਨਾਲ ਦੁਕਾਨਦਾਰਾਂ ਨਾਲ ਤਾਲਮੇਲ ਕਰਾਇਆ, ਪਲੀਜ਼ ਉਹਦੇ ਨੰਬਰ ਵਗੈਰਾ ਲੈ ਕੇ ਰੱਖਣ। ਜੇ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ, ਬੇਸ਼ੱਕ ਭਾਵੇਂ ਸਿੱਧਾ ਪੀਸੀਆਰ ਨੂੰ ਸੂਚਿਤ ਕੀਤਾ ਜਾਵੇ, ਤਾਂ ਜੋ ਤੁਰੰਤ ਮੌਕੇ ਤੇ ਪਹੁੰਚ ਕੇ ਕਾਰਵਾਈ ਕਰ ਸਕਣ। ਇੱਕ ਸਾਡੀ ਬੇਨਤੀ ਇਹ ਵੀ ਹੈਗੀ ਹੈ ਲੋਕਾਂ ਨੂੰ ਕਿ ਜਿਹੜੇ ਸੀਸੀਟੀਵੀ ਫੁਟੇਜ ਵਗੈਰਾ ਸਾਨੂੰ ਕਢਾਉਣ ਦੇ ਵਿੱਚ ਦਿੱਕਤ ਆਉਂਦੀ ਹੈ, ਉਹ ਇਸ ਕਰਕੇ ਆਉਂਦੀ ਹੈ ਕਿਉਂਕਿ ਜਿਹੜੇ ਦੁਕਾਨਦਾਰਾਂ ਨੇ ਕੈਮਰੇ ਹਨ ਲਗਾਏ, ਉਹ ਸਿਰਫ ਆਪਦੇ ਲੌਕ ਵੱਲ ਬਿਲਕੁਲ ਲਗਾ ਰੱਖੇ ਹਨ, ਸ਼ਟਰ ਤੱਕ ਹੀ ਸੀਮਤ ਰਹਿੰਦੇ ਹਨ। ਸੋ ਉਹਨਾਂ ਦੇ ਮੂੰਹ ਥੋੜੇ ਉੱਪਰ ਹੋਣ ਤਾਂ ਜੋ ਕਿ ਸਾਨੂੰ ਜਿਹੜਾ ਮੁਲਜ਼ਮ ਨੂੰ ਅਰੈਸਟ ਕਰਨ ਦੇ ਵਿੱਚ, ਉਹਦੀ ਪਛਾਣ ਕਰਨ ਦੇ ਵਿੱਚ ਸਾਨੂੰ ਕੋਈ ਤਕਲੀਫ ਨਾ ਆਵੇ। ਸੋ ਉਹਨੂੰ ਆਸਾਨੀ ਹੋ ਜਾਂਦੀ ਹੈ ਉਹਨੂੰ ਅਰੈਸਟ ਕਰਨ ਦੇ ਵਿੱਚ ਤੇ ਇਹ ਜਿਹੜੇ ਗੁੰਡਾ ਅਨਸਰ ਹਨ, ਇਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾ ਸਕੇ ਤੇ ਬਿਲਕੁਲ ਵੀ ਅਸੀਂ ਆਪਣੇ ਸ਼ਹਿਰ ਦੇ ਵਿੱਚ ਅਮਨ ਮਾਨ ਰੱਖਾਂਗੇ ਤੇ ਬਿਲਕੁਲ ਕੋਈ ਬਦਮਾਸ਼ੀ ਨਹੀਂ ਹੋਣ ਦੇਵਾਂਗੇ। ਇੱਕ ਛੋਟੀ ਜਿਹੀ ਅਸੀਂ ਅਪੀਲ ਇਹ ਵੀ ਕਰਨੀ ਚਾਹੁੰਦੇ ਹਾਂ ਕਿ ਜਿਹੜਾ ਜੋ ਵੀ ਸੀਸੀਟੀਵੀ ਫੁਟੇਜ ਹੁੰਦੀ ਹੈ, ਉਹ ਨਾਲ ਦੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦੇ ਹਨ। ਸੋ ਉਸ ਦੇ ਨਾਲ ਸਾਨੂੰ ਜਿਹੜੀ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਉਹ ਚੌਕਸ ਹੋ ਜਾਂਦੇ ਹਨ। ਸੋ ਸਾਡੀ ਇਹ ਬੇਨਤੀ ਹੈ ਕਿ ਉਹਨੂੰ ਇੱਕ ਪੁਲਿਸ ਦੀ ਤਫਤੀਸ਼ ਦਾ ਪਾਰਟ ਹੀ ਰਹਿਣ ਦਿੱਤਾ ਜਾਵੇ ਤਾਂ ਜੋ ਕਿ ਅਸੀਂ ਮੁਲਜ਼ਮ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਸਕੀਏ।
ਤੂੰ ਤਾਂ ਇੱਧਰ ਹੋਏ ਸਾਈਡ।